ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੋ ਬੀਬੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉੱਪਰਲਾ ਹੱਥ ਚਲਾ ਦੇ।
ਸਤਿਨਾਮ ਵਾਹਿਗੁਰੂ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਓ ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਹਾਂ ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਤੇਰੀ ਵੱਡੀ ਹੈ ਕਮਾਈ ਬਾਬਾ ਭੇਵੇ ਵਾਲਿਆ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਭੇਵੇ ਵਾਲਿਆ, ਤੇਰੀ ਵੱਡੀ ਹੈ। ਤੇਰੀ ਵੱਡੀ ਹੈ ਕਮਾਈ ਸੰਤ ਭੇਵੇ ਵਾਲਿਆ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਭੇਵੇ ਵਾਲਿਆ, ਤੇਰੀ ਵੱਡੀ ਹੈ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਆਓ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਆਪਾਂ ਸਾਰੇ ਪਹੁੰਚੇ। ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹਨਾਂ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦੇ ਹਾਂ ਸੰਗਤਾਂ ਇਕੱਤਰ ਹੋਈਆਂ। ਗੁਰਮੁਖ ਪਰਿਵਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੇਵਾ ਕਰ ਰਿਹਾ ਹੈ। ਗੁਰਮੁਖ ਪਿਆਰੇ ਸਤਿਕਾਰਯੋਗ ਭਾਈ ਬਲਕਾਰ ਸਿੰਘ ਜੀ ਦੀ ਦੇਖ ਰੇਖ ਹੇਠ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸਤਿਕਾਰਯੋਗ ਜਗੀਰ ਸਿੰਘ ਜੀ, ਸ਼ਮਸ਼ੀਰ ਸਿੰਘ ਜੀ, ਜੋਗਿੰਦਰ ਸਿੰਘ ਜੀ, ਹੋਰ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ। ਸਭ ਤੋਂ ਪਹਿਲਾਂ ਬੀਬੀ ਮਾਨ ਕੌਰ ਜੀ, ਇਸ ਅਸਥਾਨ ਦੇ ਪ੍ਰਬੰਧਕ ਧੰਨ ਧੰਨ ਸੰਤ ਬਾਬਾ ਮਾਝਾ ਸਿੰਘ ਜੀ ਜੀ ਪਾਵਨ ਪਵਿੱਤਰ ਸਥਾਨ ਹਨ, ਸੋ ਉਹਨਾਂ ਨੇ ਹਾਜ਼ਰੀ ਲਵਾਈ। ਉਹਨਾਂ ਤੋਂ ਬਾਅਦ ਬਾਬਾ ਸੁਲੱਖਣ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਹਾਜ਼ਰੀ ਲਵਾਈ। ਕੁਛ ਦੇਰ ਵਾਸਤੇ ਅਸੀਂ ਸਮਾਂ ਲਾਉਣਾ ਹੈ। ਸਾਡੇ ਤੋਂ ਬਾਅਦ ਸੰਤ ਬਾਬਾ ਮਾਨ ਸਿੰਘ ਜੀ ਤੋਂ ਵਰਸਾਏ ਬਾਬਾ ਮਨੀ ਸਿੰਘ ਜੀ ਪਹੁੰਚ ਚੁੱਕੇ ਨੇ, ਉਹਨਾਂ ਹਾਜ਼ਰੀ ਲਾਉਣੀ ਹੈ। ਉਹ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਦੱਸਣਗੇ, ਜਿਨ੍ਹਾਂ ਨੇ ਉਹਨਾਂ ਨੂੰ ਬੜੀ ਨੇੜਿਓਂ ਵੇਖਿਆ ਹੈ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਂਦੇ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਨਾਂ ਉਹਨਾਂ ਦਾ ਰਹਿੰਦਾ ਹੈ ਜਿਹੜੇ ਉਸ ਪਰਮੇਸ਼ਰ ਦੇ ਨਾਂ ਨੂੰ ਜਪਦੇ ਨੇ। ਮਹਾਂਪੁਰਸ਼ਾਂ ਦਾ ਨਾਂ ਰਹਿੰਦਾ ਹੈ, ਗੁਰਸਿੱਖਾਂ ਦੀ ਜੈ ਜੈਕਾਰ ਹੁੰਦੀ ਹੈ, ਇੱਥੇ ਵੀ ਹੁੰਦੀ ਤੇ ਅੱਗੇ ਜਾ ਕੇ ਵੀ ਹੁੰਦੀ ਹੈ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਵਾਹੇ ਲੁਢਾਈਐ। ਇੱਕ ਗੱਲ ਹੋਰ, ਹੁਣ ਆਪਾਂ ਸਾਰੇ ਪਹੁੰਚੇ, ਚਾਹ ਪਾਣੀ ਦੇ ਲੰਗਰ ਛਕੇ। ਲੰਗਰ ਛਕਣ ਨਹੀਂ ਆਏ ਆਪਾਂ ਇੱਥੇ, ਆਪਾਂ ਇੱਥੇ ਸਾਜ਼ ਵੀ ਨਹੀਂ ਵੇਖਣ ਆਏ। ਕਈ ਚਿਮਟੇ ਵੇਖ ਕੇ ਖੁਸ਼ ਹੋਈ ਜਾਂਦੇ, ਕਈ ਢੋਲਕੀ ਵੇਖ ਕੇ ਬਸ ਖੁਸ਼ ਹੋਈ ਜਾਂਦੇ। ਇਹ ਨਹੀਂ ਗੱਲ ਹੁੰਦੀ। ਗੱਲ ਹੋਇਆ ਕਰਦੀ ਵੀ ਜਿਨ੍ਹਾਂ ਦੇ ਦਿਨ ਮਨਾਉਂਦੇ ਆ, ਉਹਨਾਂ ਦਾ ਆਪਾਂ ਬਚਨ ਕਿੰਨਾ ਕੁ ਮੰਨਦੇ ਹਾਂ। ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਰੱਬ ਦੇ ਪਿਆਰੇ ਆਪ ਨਾਮ ਜਪਦੇ ਨੇ, ਸਾਨੂੰ ਵੀ ਜਪਾਉਂਦੇ ਨੇ। ਤੇ ਜਦੋਂ ਅਸੀਂ ਸੰਤਾਂ ਦੀ ਯਾਦ ਵਿੱਚ ਬਹਿੰਦੇ ਹਾਂ, ਸਤਿਪੁਰਸ਼ਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੇ ਬਚਨਾਂ 'ਤੇ ਵੀ ਪਹਿਰਾ ਦਿਆ ਕਰੀਏ। ਉਹਨਾਂ ਦਾ ਜੀਵਨ ਕਿਹੋ ਜਿਹਾ ਸੀ? ਬਾਣੀ ਨੂੰ ਮੰਨਦੇ ਸਨ, ਅੰਮ੍ਰਿਤ ਵੇਲਾ ਸਾਂਭਦੇ ਸਨ। ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਾਬਾ ਨੰਦ ਸਿੰਘ ਜੀ ਮਹਾਰਾਜ, ਸਾਰੇ ਕਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ।
ਬਾਬਾ ਨੰਦ ਸਿੰਘ ਜੀ।
ਬਾਬਾ ਨੰਦ ਸਿੰਘ ਜੀ ਮਹਾਰਾਜ ਕੋਲ ਇੱਕ ਬੰਦਾ ਚਲੇ ਗਿਆ, ਨੌਕਰੀ ਕਰਦਾ ਸੀ ਕਿਤੇ, ਤੇ ਜਾ ਕੇ ਸਰਕਾਰੀ ਨੌਕਰੀ ਸੀ। ਕਹਿੰਦਾ ਬਾਬਾ ਜੀ ਮਨ ਨਹੀਂ ਟਿਕਦਾ। ਸਾਡਾ ਕਿਹੜਾ ਟਿਕਦਾ ਹੈ? ਕਲਯੁਗ ਦੇ ਵਿੱਚ ਮਨ ਐਵੇਂ ਭੁੱਜਦੇ ਪਏ ਜਿਵੇਂ ਭੱਠੀ ਦੇ ਵਿੱਚ ਦਾਣੇ ਭੁੱਜਦੇ ਨੇ। ਮਨ ਕਿਉਂ ਨਹੀਂ ਟਿਕਦਾ? ਅਸੀਂ ਦਿਖਾਵਾ ਕਰਦੇ ਹਾਂ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਦਾ ਹੈ, ਥੋੜ੍ਹੀ ਦੇਰ ਲਈ ਵੀ ਸਿਮਰਨ ਕਰਦਾ ਹੈ, ਉਸ ਦਾ ਮਨ ਟਿਕਦਾ ਹੈ। ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੋਹਣੀ ਸੇਜਾ ਹੋਵੇ, ਬੰਦਾ ਸੋਚੇ ਮੈਨੂੰ ਇਹਦੇ ਤੇ ਨੀਂਦ ਆ ਜਾਊਗੀ, ਮੇਰਾ ਮਨ ਟਿਕ ਜਾਊਗਾ। ਕਈ ਵਾਰ ਸੋਚਦੇ ਵੀ ਜਿਹੜੇ ਸੋਹਣੇ ਸੋਹਣੇ ਗੱਦਿਆਂ ਤੇ ਪੈਂਦੇ ਨੇ, ਕੋਠੀਆਂ ਵਿੱਚ ਸੌਂਦੇ ਨੇ, ਪਤਾ ਨਹੀਂ ਉਹਨਾਂ ਨੂੰ ਆਰਾਮ ਦੀ ਨੀਂਦ ਆਉਂਦੀ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਸੋਨੇ ਦੀਆਂ ਕੰਧਾਂ ਹੋਣ, ਖੁਸ਼ਬੂ ਆਉਂਦੀ ਹੋਵੇ ਘਰ ਦੇ ਵਿੱਚੋਂ, ਚੰਦਨ ਦੀ ਲੱਕੜ ਦੀਆਂ ਚੁਗਾਠਾਂ ਦਰਵਾਜ਼ੇ ਬਾਰੀਆਂ ਲਾਏ ਹੋਣ, ਮੋਤੀ ਤੇ ਹੀਰੇ ਲਾਏ ਹੋਣ, ਸੋਚੀਏ ਵੀ ਮਨ ਟਿਕ ਜੂਗਾ, ਕਦੇ ਵੀ ਨਹੀਂ ਟਿਕਦਾ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹੇ ਵਿਸੂਰੇ। ਬਿਨ ਹਰ ਸ਼ਾਂਤ ਨ ਆਵਈ ਹੋਵਈ ਕਿਤ ਬਿਦ ਮਨ ਧੀਰੇ। ਸਤਿਗੁਰੂ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਬਿਨਾਂ ਨਾਮ ਤੋਂ ਮਨ ਸ਼ਾਂਤ ਨਹੀਂ ਹੋ ਸਕਦਾ। ਮਨ ਨੂੰ ਧੀਰਜ ਕਿਵੇਂ ਆਵੇ? ਬਿਨ ਹਰ ਨਾਮ ਨਾ, ਸਾਰੇ ਕਹੋ ਬਿਨ ਹਰ ਨਾਮ ਨਾ ਸ਼ਾਂਤ ਹੋਏ। ਮਨ ਨੂੰ ਸ਼ਾਂਤੀ ਨਹੀਂ ਮਿਲ ਸਕਦੀ ਬਿਨਾਂ ਨਾਮ ਤੋਂ, ਮਨ ਨੂੰ ਧੀਰਜ ਨਹੀਂ ਆ ਸਕਦੀ। ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਮਹਾਪੁਰਖਾਂ ਦੇ ਜੀਵਨ ਤੋਂ ਅਸੀਂ ਇਹ ਸੇਧ ਲੈਣੀ ਹੈ ਵੀ ਮਹਾਪੁਰਖ ਸਾਨੂੰ ਕੀ ਸਿੱਖਿਆ ਦੇ ਕੇ ਗਏ ਨੇ। ਸੋ ਇੱਕ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਾਪੁਰਸ਼ਾਂ ਦੇ ਜੀਵਨ ਬਾਰੇ ਆਪ ਜੀ ਨੂੰ ਬਾਬਾ ਮਨੀ ਸਿੰਘ ਜੀ ਦੱਸਣਗੇ ਹੁਣੇ।
ਇੱਕ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਨੇ ਤੇ ਭਾਈ ਮਰਦਾਨਾ ਕਹਿੰਦਾ, ਮਹਾਰਾਜ ਆਪ ਜੀ ਕਹਿੰਦੇ ਹੋ ਬਾਲੀ ਰੋਐ ਨਾਏ ਭਤਾਰ ਨਾਨਕ ਦੁਖੀਆ ਤੁਸੀਂ ਕਹੀ ਜਾਂਦੇ ਹੋ ਸਾਰਾ ਸੰਸਾਰ ਹੀ ਦੁਖੀ ਹੈ।
ਸਭ ਸੰਸਾਰ।
ਬਾਬਾ ਜੀ ਇਹ ਕਿਵੇਂ ਹੋ ਸਕਦਾ? ਮੈਂ ਤਾਂ ਵੇਖਦਾ ਦੁਨੀਆ ਬੜੀ ਖੁਸ਼ ਹੈ, ਬੜੇ ਬੜੇ ਮਹਿਲਾਂ 'ਚ ਰਹਿੰਦੇ ਲੋਕੀ, ਨੌਕਰ ਚਾਕਰ ਰਹਿੰਦੇ ਕੋਲ, ਮੈਂ ਨਹੀਂ ਸਮਝਦਾ ਉਹ ਦੁਖੀ ਹੋਣਗੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਮਰਦਾਨਿਆ ਇਹ ਤਾਂ ਦਿਖਾਵਾ ਹੈ ਉੱਪਰੋਂ, ਜਿਹਨੂੰ ਅਸੀਂ ਨਹੀਂ ਜਾਣਦੇ ਉਹ ਸੁਖੀ ਲੱਗਦਾ ਹੈ। ਜਿੱਥੇ ਪਰਮੇਸ਼ਰ ਦਾ ਨਾਮ ਵਸਦਾ ਹੈ ਸਿਰਫ ਉਹੀ ਸੁਖੀ ਹੈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹਰ ਥਾਂ ਦੁੱਖ ਹੀ ਦੁੱਖ ਨੇ। ਸੋ ਇਹ ਗੱਲ ਸੱਚੀ ਹੈ, ਨਾਨਕ ਦੁਖੀਆ ਸਭ ਸੰਸਾਰ, ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ, ਦੁਖੀਆ ਸਭ ਸੰਸਾਰ, ਨਾਨਕ ਦੁਖੀਆ, ਨਾਨਕ ਦੁਖੀਆ। ਬਾਲੀ ਰੋਵੈ ਨਾਏ ਭਤਾਰ ਨਾਨਕ ਦੁਖੀਆ
ਸਭ ਸੰਸਾਰ।
ਮਰਦਾਨਾ ਕਹਿੰਦਾ, ਬਾਬਾ ਜੀ ਮੈਂ ਇੱਕ ਸੇਠ ਨੂੰ ਜਾਣਦਾ, ਸਾਡੇ ਸ਼ਹਿਰ 'ਚ ਇੱਕ ਸੇਠ ਰਹਿੰਦਾ ਹੈ, ਉਹ ਗੱਦੀ ਉਹਦੀ ਬੜੀ ਸੋਹਣੀ, ਜਾਈਏ ਨਾ ਆੜਤੀਆਂ ਕੋਲ, ਐਂ ਚਿੱਟੀਆਂ ਚਾਦਰਾਂ ਵਿਛੀਆਂ ਹੋਈਆਂ, ਗੱਦਿਆਂ 'ਤੇ ਬੈਠੇ, ਨੌਕਰ ਚਾਕਰ ਫਿਰਦੇ। ਕਹਿੰਦਾ ਮਹਾਰਾਜ ਪਿੱਛੇ ਕਾਰਖਾਨਾ ਹੈ, ਨਾਲ ਹੀ ਉਹਦਾ ਮਹਿਲ ਹੈ, ਆਹ ਬੜੀ ਸੋਹਣੀ ਸੇਜਾ 'ਤੇ ਬੈਠਾ ਹੈ, ਨੌਕਰ ਚਾਕਰ ਉਹਦੀ ਸੇਵਾ ਵਿੱਚ ਹਾਜ਼ਰ ਨੇ, 36 ਪ੍ਰਕਾਰ ਦੇ ਭੋਜਨ ਖਾਂਦਾ ਹੈ। ਮੈਂ ਸਮਝਦਾ ਵੀ ਉਹਨੂੰ ਤਾਂ ਨਹੀਂ ਦੁੱਖ ਕੋਈ ਹੋਊਗਾ। ਮਹਾਰਾਜ ਕਹਿੰਦੇ, ਮਰਦਾਨਿਆ ਜਾ ਕੇ ਨਾ ਉਹਨੂੰ ਇਕੱਲੇ ਨਾਲ ਗੱਲ ਕਰੀ ਉਹਦੇ ਨਾਲ, ਫੇਰ ਤੈਨੂੰ ਦੱਸੂਗਾ, ਤੂੰ ਤਾਂ ਉੱਤੋਂ ਉੱਤੋਂ ਦੇਖ ਕੇ ਆ ਗਿਆ। ਵੱਡੇ ਵੱਡੇ ਜੋ ਤਿਨ ਕੋ ਵਿਆਪੇ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ।
ਦੀਸੈ ਲੋਗ
ਭੂਮੀਆਂ ਭੂਮ ਉੱਪਰ ਨਿਤ ਲੂਝੈ, ਛੋੜ ਜਾਏ ਤ੍ਰਿਸ਼ਨਾ ਨਹੀਂ ਬੁਝੈ। ਕਹੋ ਨਾਨਕ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ। ਮਰਦਾਨਾ ਗਿਆ, ਕਹਿੰਦਾ ਸ਼ਾਹ ਜੀ ਕੱਲਿਆਂ ਨਾਲ ਗੱਲ ਕਰਨੀ, ਆ ਜਾਓ ਜੀ ਬਾਬਾ ਜੀ ਪਿਛਲੇ ਕਮਰੇ 'ਚ ਆ ਜਾਓ। ਬਾਬਾ ਜੀ ਮੇਰੇ ਗੁਰੂ ਸਾਹਿਬ ਕਹਿੰਦੇ ਵੀ ਸਾਰਾ ਸੰਸਾਰ ਦੁਖੀ ਹੈ, ਮੈਨੂੰ ਤਾਂ ਤੁਸੀਂ ਸੁਖੀ ਲੱਗਦੇ ਹੋ, ਸੱਚ ਸੱਚ ਦੱਸਿਓ ਤੁਸੀਂ ਕਿੰਨੇ ਕੁ ਸੁਖੀ ਹੋ। ਮੈਨੂੰ ਲੱਗਦਾ ਮੇਰੇ ਬਾਬਾ ਜੀ ਠੀਕ ਨਹੀਂ ਕਹਿੰਦੇ, ਮੈਨੂੰ ਸ਼ੰਕਾ ਹੈ। ਤੇ ਉਹ ਸੇਠ ਕਹਿੰਦਾ ਭਗਤ ਜੀ ਇਹ ਮੇਰਾ ਨਾ ਤੂੰ ਜਿਹੜਾ ਦੇਖਦਾ ਸਭ ਕੁਛ, ਇਹ ਬਾਹਰੋਂ ਹੀ ਨਜ਼ਰ ਆਉਂਦਾ ਹੈ, ਅੰਦਰੋਂ ਤਾਂ ਮੇਰਾ ਮਨ ਬੜਾ ਦੁਖੀ ਰਹਿੰਦਾ। ਮੇਰਾ ਜੀਵਨ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕੋਈ ਛਿਟੀ ਬਾਹਰੋਂ ਪੇਂਟ ਕੀਤੀ ਹੋਵੇ ਤੇ ਅੰਦਰੋਂ ਘੁਣ ਨੇ ਖਾਧੀ ਹੋਵੇ। ਕੀ ਹੋਇਆ ਸੇਠ ਜੀ? ਕਹਿੰਦਾ ਮੇਰੇ ਬੱਚੇ ਮੇਰੇ ਆਖੇ ਨਹੀਂ ਲੱਗਦੇ, ਮੇਰੀ ਘਰ ਵਾਲੀ ਮੇਰੇ ਕਹੇ ਤੋਂ ਬਾਹਰ ਹੈ, ਮੈਂ ਤਾਂ ਬਸ ਆਪਣਾ ਜੀਵਨ ਹੀ ਬਤੀਤ ਕਰਦਾ ਹਾਂ। ਇਹ ਤੂੰ ਜੋ ਅਡੰਬਰ ਦੇਖਦਾ ਹੈ ਨਾ ਭਗਤਾ, ਇਹਨਾਂ ਦੇ ਵਿੱਚ ਸੁੱਖ ਹੈ ਨਹੀਂ। ਤੇਰੇ ਗੁਰੂ ਸਾਹਿਬ ਜੀ ਤਾਂ ਸੱਚ ਹੀ ਕਹਿੰਦੇ ਨੇ, ਜਿਵੇਂ ਪੰਜਵੇਂ ਪਾਤਸ਼ਾਹ ਕਹਿੰਦੇ, ਉਹ ਤਾਂ ਚਿੰਤਾ ਰੋਗ ਦੇ ਮਾਰੇ ਜਿਨ੍ਹਾਂ ਨੂੰ ਲੋਕੀ ਵੱਡੇ ਆਖਦੇ, ਚਿੰਤਾ ਰੋਗ ਦੇ ਮਾਰੇ ਜਿਨ੍ਹਾਂ ਨੂੰ ਲੋਕੀ ਵੱਡੇ ਆਖਦੇ। ਉਹ ਤਾਂ ਚਿੰਤਾ ਰੋਗ ਦੇ ਮਾਰੇ ਜਿਨ੍ਹਾਂ ਨੂੰ ਲੋਕੀ ਵੱਡੇ ਆਖਦੇ, ਉਹ ਤਾਂ ਚਿੰਤਾ ਰੋਗ ਦੇ ਮਾਰੇ ਜਿਨ੍ਹਾਂ ਨੂੰ ਲੋਕੀ ਵੱਡੇ ਆਖਦੇ। ਇੱਧਰ ਬਾਬਾ ਆਨੰਦ ਸਿੰਘ ਜੀ ਕੋਲ ਜਿਹੜੀ ਗੱਲ ਸ਼ੁਰੂ ਕੀਤੀ ਆਪਾਂ, ਇੱਕ ਬੰਦਾ ਚਲੇ ਗਿਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਬਾਬਾ ਆਨੰਦ ਸਿੰਘ ਜੀ ਦੇ ਕੋਲ ਜਾ ਕੇ ਕਹਿੰਦਾ, ਬਾਬਾ ਜੀ ਮੇਰਾ ਮਨ ਨਹੀਂ ਟਿਕਦਾ, ਮਹਾਂਪੁਰਸ਼ ਕਹਿੰਦੇ ਨਿਤਨੇਮ ਕਰਦਾ ਹੈ? ਕਹਿੰਦਾ ਨਿਤਨੇਮ ਵੀ ਕਰਦਾ ਹੈ, ਅੰਮ੍ਰਿਤ ਛਕਿਆ, ਅੰਮ੍ਰਿਤ ਵੀ ਛਕਿਆ, ਤੂੰ ਸਿਮਰਨ ਵੀ ਕਰਦਾ ਥੋੜ੍ਹਾ ਬਹੁਤਾ ਅੰਮ੍ਰਿਤ ਵੇਲੇ? ਕਹਿੰਦਾ ਕਰਦਾ ਹੈ ਜੀ। ਐਨੇ ਸਾਲ ਹੋ ਗਏ ਬਾਬਾ ਜੀ, ਮਨ ਨਹੀਂ ਟਿਕਦਾ। ਸਤਿਪੁਰਸ਼ ਕਹਿੰਦੇ ਕਮਾਈ ਕੀ ਕਰਦਾ ਹੈ? ਕਹਿੰਦਾ ਬਾਬਾ ਜੀ ਸਰਕਾਰੀ ਤਨਖਾਹ ਮੇਰੀ ਇੰਨੀ ਹੈ। ਕਹਿੰਦੇ ਫਿਰ ਹੋਰ ਵੀ ਕੁਛ ਰਿਸ਼ਵਤ ਵਗੈਰਾ ਵੀ ਮਿਲਦੀ ਹੋਊਗੀ? ਹਾਂ, ਕਹਿੰਦਾ ਇੰਨੇ ਕੁ ਉੱਪਰੋਂ ਹੋ ਜਾਂਦੇ। ਬਸ ਸਤਿਪੁਰਸ਼ ਕਹਿੰਦੇ ਜਿਹੜਾ ਪਰਾਇਆ ਹੱਕ ਲੈ ਕੇ ਆਉਂਦਾ ਨਾ ਘਰ ਦੇ ਵਿੱਚ, ਤੇ ਸੇਵਾ ਤਾਂ ਤੇਰੀ ਸਾਰੀ ਉਹਨਾਂ ਨੂੰ ਮਿਲ ਜਾਂਦੀ, ਤੇਰਾ ਮਨ ਨਹੀਂ ਟਿਕਣਾ। ਬਾਬੇ ਨਾਨਕ ਦਾ ਫਰਮਾਨ ਹੈ ਨਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਹੱਕ ਪਰਾਇਆ ਉਸ ਵਰਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਬਾਬਾ ਜੀ ਕਹਿੰਦੇ ਪਰਾਇਆ ਹੱਕ ਖਾਈ ਜਾਂਦਾ, ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਪ੍ਰੇਮੀਆਂ, ਜਿੰਨੀ ਦੇਰ ਘਰ ਦੇ ਵਿੱਚ ਪਰਾਇਆ ਹੱਕ ਆਉਂਦਾ ਤੇਰਾ ਮਨ ਨਹੀਂ ਟਿਕ ਸਕਦਾ। ਸਤਿਪੁਰਸ਼ਾਂ ਦੇ ਬਚਨ ਮੰਨਣ ਆਏ ਆਪਾਂ, ਗੁਰਬਾਣੀ ਮੰਨਣ ਆਏ ਆ। ਕੋਈ ਗੁਰੂ ਦੀ ਗੱਲ ਨਾਲ ਲੈ ਕੇ ਜਾਈਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਤਰੀਏ। ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਤਰੀਏ।
ਗੁਰ ਪ੍ਰਸਾਦੀ ਪਾਰ ਤਰੀਏ।
ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਤਰੀਏ। ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਤਰੀਏ।
ਕੀਤਾ ਵਿੱਚ ਦਰਗਾਹ ਦੇ ਚੱਲਦਾ ਰੱਬ ਦੇ ਪਿਆਰਿਆਂ ਦਾ, ਕੀਤਾ ਵਿੱਚ ਦਰਗਾਹ ਦੇ ਚੱਲਦਾ ਰੱਬ ਦੇ ਪਿਆਰਿਆਂ ਦਾ।
ਵਿੱਚ ਦਰਗਾਹ ਦੇ ਚੱਲਦਾ ਰੱਬ ਦੇ ਪਿਆਰਿਆਂ ਦਾ, ਕੀਤਾ ਵਿੱਚ ਦਰਗਾਹ ਦੇ ਚੱਲਦਾ ਰੱਬ ਦੇ ਪਿਆਰਿਆਂ ਦਾ, ਚੱਲਦਾ ਰੱਬ ਦੇ ਪਿਆਰਿਆਂ ਦਾ।
ਕੀਤਾ ਵਿੱਚ ਦਰਗਾਹ ਦੇ ਚੱਲਦਾ ਰੱਬ ਦੇ ਪਿਆਰਿਆਂ ਦਾ, ਕੀਤਾ ਵਿੱਚ ਦਰਗਾਹ ਦੇ ਉਹ ਰੱਬ ਦੇ ਪਿਆਰਿਆਂ ਦਾ। ਸੰਤਨ ਮੋਕੋ ਪੂੰਜੀ ਸੌਂਪੀ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੇਗੋ ਜੋ ਫਾਟਿਓ ਸਗਲੋ ਲੇਖਾ। ਸੋ ਆਓ ਅਗਲਾ ਸਮਾਂ ਸਤਿਕਾਰਯੋਗ ਜਥੇਦਾਰ ਬਾਬਾ ਮਨੀ ਸਿੰਘ ਜੀ ਦਾ ਹੈ। ਉਹ ਖੁੱਲ੍ਹੇ ਸਮੇਂ ਵਾਸਤੇ ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਸਾਨੂੰ ਇਤਿਹਾਸ ਨਾਲ ਜੋੜਨਗੇ, ਗੁਰਬਾਣੀ ਦੇ ਨਾਲ ਜੋੜਨਗੇ ਤੇ ਆਪਾਂ ਇਸੇ ਤਰ੍ਹਾਂ ਸਾਰਿਆਂ ਨੇ ਮਨ ਚਿੱਤ ਇਕਾਗਰ ਕਰਕੇ ਸਰਵਣ ਕਰਨਾ ਹੈ। ਇੱਕ ਵਾਰ ਫੇਰ ਆਪਾਂ ਸਤਿਕਾਰਯੋਗ ਬੀਬੀ ਮਾਨ ਕੌਰ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਇਸ ਸਥਾਨ ਦੇ ਪ੍ਰਬੰਧਕ ਨੇ, ਗੁਰਦੁਆਰਾ ਬਾਬਾ ਮਾਝਾ ਸਿੰਘ ਜੀ, ਇੱਥੇ ਸੇਵਾ ਕਰਦੇ ਨੇ, ਸਾਨੂੰ ਸਹਿਯੋਗ ਦਿੰਦੇ ਨੇ, ਤੇ ਗੁਰਮੁਖ ਪਰਿਵਾਰ ਦਾ ਵੀ ਧੰਨਵਾਦ। ਆਪ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੋ ਰਲ ਮਿਲ ਕੇ ਮਹਾਂਪੁਰਖਾਂ ਦੀ ਯਾਦ ਮਨਾਉਂਦੇ ਹੋ। ਭਾਗਾਂ ਵਾਲਿਓ, ਅਸੀਂ ਅਰਦਾਸ ਕਰਦੇ ਹਾਂ ਸਮੂਹ ਗੁਰਮੁਖ ਪਰਿਵਾਰ ਨੂੰ ਸਤਿਗੁਰੂ ਪਾਤਸ਼ਾਹ ਦੇਸ਼ਾਂ ਵਿਦੇਸ਼ਾਂ ਵਿਖੇ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜੋ ਇਸੇ ਤਰ੍ਹਾਂ ਇਹ ਸਮਾਗਮ ਪਰਿਵਾਰ ਕਰਾਉਂਦਾ ਰਵੇ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਜਿੱਥੇ ਸਤਿਕਾਰਯੋਗ ਜਥੇਦਾਰ ਬਾਬਾ ਮਨੀ ਸਿੰਘ ਜੀ ਪਹੁੰਚੇ, ਨਾਲ ਉਹਨਾਂ ਦਾ ਸਤਿਕਾਰਯੋਗ ਜਥਾ ਪਹੁੰਚਿਆ। ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਪਹੁੰਚੇ, ਜਿਨ੍ਹਾਂ 40 ਸਾਲ ਬਾਬਾ ਜੀ ਦੇ ਨਾਲ ਢੋਲਕੀ ਦੀ ਸੇਵਾ ਕੀਤੀ ਹੈ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸੋ ਆਓ ਅਗਲਾ ਸਮਾਂ ਬਾਬਾ ਜੀ ਪਾਸੋਂ ਸਰਵਣ ਕਰੀਏ। ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।